ਜਿਹੜਾ ਬੰਦਾ ਗੋਲੀਆਂ ਚਲਾਏਗਾ, ਲੋਕਾਂ ਨੂੰ ਮਾਰੇਗਾ, ਉਹ ਬੰਦਾ ਪੁਲਿਸ ਤੋਂ, ਕਾਨੂੰਨ ਤੋਂ ਬਚ ਕੇ ਨਹੀਂ ਭੱਜ ਸਕਦਾ ਕਿੱਥੇ ਵੀ। ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ, ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ, ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ। ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅਮ੍ਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ। ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਬਚ ਕੇ ਨਹੀਂ ਜਾ ਸਕਦਾ। ਜਦੋਂ ਉਹ ਲੋਕਾਂ ਦੇ ਉੱਪਰ ਕਾਤਲਾਨਾ ਹਮਲੇ ਕਰੇਗਾ, ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ, ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਮੁਕੇਰੀਆਂ ਤੋਂ, ਜਿੱਥੇ ਕਿ ਕਾਂਸਟੇਬਲ ਅਮ੍ਰਿਤਪਾਲ ਸਿੰਘ ਨੂੰ ਗੋਲੀਆਂ ਮਾਰਨ ਵਾਲੇ ਦੋਸ਼ੀ ਦਾ ਪੁਲਿਸ ਨੇ ਇਨਕਾਊਂਟਰ ਕਰ ਦਿੱਤਾ। ਬੀਤੇ ਕੱਲ੍ਹ ਮੁਕੇਰੀਆਂ ਨੇੜੇ ਪਿੰਡ ਮਨਸੂਰਪੁਰ ਮਹਿਤਪੁਰ ਵਿਖੇ ਇੱਕ ਗੈਂਗਸਟਰ ਵੱਲੋਂ ਗੋਲੀਆਂ ਚਲਾਉਣ ਨਾਲ CIA staff Hoshiarpur ਦਾ ਪੁਲਿਸ ਮੁਲਾਜ਼ਮ ਅਮ੍ਰਿਤਪਾਲ ਸਿੰਘ ਪੁੱਤਰ ਹਰਮਿੰਦਰ ਸਿੰਘ ਵਾਸੀ ਜੰਡੋਰ ਸ਼ਹੀਦ ਹੋ ਗਿਆ ਸੀ। ਪੁਲਿਸ ਵੱਲੋਂ ਦੋਸ਼ੀ ਸੁਖਵਿੰਦਰ ਸਿੰਘ ਉਰਫ ਰਾਣਾ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਅੱਜ ਸ਼ਾਮ 6 ਵਜੇ ਦੇ ਕਰੀਬ ਪੁਲਿਸ ਨੂੰ ਦੋਸ਼ੀ ਦੀ ਭੰਗਾਲਾ ਬੱਸ ਸਟੈਂਡ ਦੇ ਕੋਲ ਹੋਣ ਦੀ ਸੂਚਨਾ ਮਿਲੀ। ਜਿਵੇਂ ਹੀ ਪੁਲਿਸ ਨੇ ਦੋਸ਼ੀ ਰਾਣਾ ਨੂੰ ਘੇਰਿਆ ਤਾਂ ਉਸਨੇ ਪੁਲਿਸ ਉੱਤੇ ਫਾਇਰਿੰਗ ਕੀਤੀ। ਪੁਲਿਸ ਨੇ ਜਵਾਬੀ ਕਾਰਵਾਈ ਵਿੱਚ ਦੋਸ਼ੀ ਰਾਣਾ ਦਾ ਇਨਕਾਊਂਟਰ ਕਰ ਦਿੱਤਾ।
ਕ੍ਰਿਮੀਨਲ, ਕਿਉਂਕਿ ਤੁਸੀਂ ਦੇਖ ਰਹੇ ਹੋ ਇਹਦਾ 8 FIR ਤੇ ਪਹਿਲਾਂ ਤੋਂ ਦਰਜ ਹੈਗੇ, ਮਰਡਰ ਦਾ FIR ਕੱਲ ਇੱਕ ਹੋਰ ਦਰਜ ਕੀਤਾ, ਦੋ ਪਰਚੇ ਟੋਟਲ ਕੱਲ ਵਾਲੇ ਨੂੰ।
सर, अभी जो इनकाउंटर हुआ उसको लेकर के आपको क्या इनपुट थी पुलिस के पास?
ਦੇਖੋ, ਜਿਹੜਾ ਬੰਦਾ ਗੋਲੀਆਂ ਚਲਾਏਗਾ, ਲੋਕਾਂ ਨੂੰ ਮਾਰੇਗਾ, ਉਹ ਬੰਦਾ ਪੁਲਿਸ ਤੋਂ, ਕਾਨੂੰਨ ਤੋਂ ਬਚ ਕੇ ਨਹੀਂ ਭੱਜ ਸਕਦਾ ਕਿੱਥੇ ਵੀ। ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਸਾਡੀ ਜਦੋਂ CIA team ਇੱਕ ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ, ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ, ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ। ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅਮ੍ਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ। ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਬਚ ਕੇ ਨਹੀਂ ਜਾ ਸਕਦਾ। ਜਦੋਂ ਉਹ ਲੋਕਾਂ ਦੇ ਉੱਪਰ ਕਾਤਲਾਨਾ ਹਮਲੇ ਕਰੇਗਾ, ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ, ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ। ਅਸੀਂ ਕਮਿਟਡ ਹਾਂ ਪੰਜਾਬ 'ਚ law and order, peace and harmony maintain ਕਰਨ ਵਾਸਤੇ। ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ 'ਚ ਲੱਗੀ ਹੋਈ ਸੀਗੀ। ਸਾਡੇ ਸਾਰੇ ਜੀਓਜ਼, 6-7 ਸਾਡੇ DSPs, ਤਿੰਨ ਸਾਡੇ SPs, ਸਾਡੀ CIA team, ਸਾਡੇ 6-7 SHOs, ਵੱਖ-ਵੱਖ ਆਲਮੋਸਟ ਸਾਡੀ ਜਿਹੜੀ ਹੈਗੀ 20 ਟੀਮਾਂ ਜਿਹੜੀ ਇਸ ਚੀਜ਼ 'ਚ ਇਹਦੀ ਭਾਲ 'ਚ ਲੱਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਬੂ ਕੀਤਾ ਜਾਵੇ ਤੇ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾਵੇ। ਤੇ ਸਪੈਸੀਫਿਕ ਲੀਡ ਸਾਡੇ ਕੋਲੇ ਕੱਲ ਵੀ ਸੀਗੀਆਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਉੱਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਧਰ। ਉਧਰ ਸਾਡਾ ਕੋਰਡਨ ਐਂਡ ਸਰਚ ਆਪਰੇਸ਼ਨ ਕੱਲ੍ਹ ਚੱਲਦਾ ਰਿਹਾ। ਆਜ ਸਾਡੇ ਕੋਲੇ ਲੀਡ ਸੀਗੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਗਏ ਇਧਰ ਪਿੱਛੇ ਜਿਹੜੇ ਪਿੰਡ ਹੈਗੇ, ਉੱਥੇ ਇੱਕ ਚੌਰਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ 9:30 ਵਜੇ। ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਮੇਰੇ ਖਿਆਲ 5 ਵਜੇ ਦਾ ਟਾਈਮ ਰਿਹਾ ਹੋਏਗਾ, ਤੇ ਉਦੋਂ ਦੱਸਿਆ ਗਿਆ ਕਿ 2:30 ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਉਧਰ, ਜਿੱਧਰ ਕਾਫੀ ਡੈਂਸ ਫੋਰੈਸਟ ਹੈਗਾ ਛੋਟਾ। ਤੇ ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ, ਉਹਦਾ ਲਗਭਗ 5 ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਰਡਨ ਕੀਤਾ ਹੋਇਆ ਸੀਗਾ। ਤੇ ਅਸੀਂ ਜਿੱਦਾਂ ਜਿੱਦਾਂ ਮੂਵਮੈਂਟ ਇਹਦਾ ਸਾਨੂੰ ਟਰੇਸ ਹੋ ਰਿਹਾ ਸੀਗਾ, ਹਾਲਾਂਕਿ 3-4 ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ, ਬਟ ਸਾਡੀ ਟੀਮਸ ਲੱਗੀ ਹੋਈਆਂ ਸੀਗੀਆਂ। ਅੱਜ ਜਦੋਂ ਸ਼ਾਮ ਨੂੰ ਇੱਥੇ ਮੇਰੇ ਖਿਆਲ ਲਗਭਗ 6 6 6 6:30 ਵਜੇ ਦਾ ਟਾਈਮ ਰਿਹਾ ਹੈਗਾ, ਜਦੋਂ ਸਾਡੀ ਟੀਮ, ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਹੋਏ ਆ ਰਹੀ ਸੀਗੀ, ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ, ਇਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ।
6 6।
ਪੁਲਿਸ ਟੀਮ ਨੂੰ ਦੇਖਦੇ ਹੋਏ ਸਿੱਧਾ ਹੀ ਇਸਨੇ, ਮਤਲਬ ਇਹਦੀ ਡੇਅਰਿੰਗ ਤੁਸੀਂ ਦੇਖੋ ਕਿ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਹੋਏ, ਕੱਲ੍ਹ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ। ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ, ਆਲਰੇਡੀ ਇਹਦੀ ਭਾਲ ਚੱਲ ਰਹੀ ਸੀਗੀ, ਉਹਨਾਂ ਨੇ ਰਿਟੇਲੀਏਟ ਕੀਤਾ। ਆ ਬੰਦੇ ਨੇ ਐਸਕੇਪ ਕਰਦੇ ਹੋਏ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈਗਾ ਰਿਟੈਲੀਏਟ ਕਰਦੇ ਹੋਏ ਐਕਸਚੇਂਜ ਆਫ ਫਾਇਰ 'ਚ ਜਿਹੜਾ ਇਹ ਤੇ ਬੁਲਟ ਇੰਜਰੀਜ਼ ਹੋਈ, ਤੇ ਜਦੋਂ ਐਗਜ਼ਾਮਿਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ। ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਦੇ ਹੀਨੀਅਸ ਕ੍ਰਾਈਮ ਨੂੰ ਕਮਿਟ ਕਰੇਗਾ ਤੇ ਉਹ ਕਾਨੂੰਨ ਦੇ ਜਿਹੜੇ ਹੈਗੇ ਸਿਕੰਜੇ ਤੋਂ ਬਾਹਰ ਬਚ ਕੇ ਜਾ ਸਕਦਾ, ਪੋਸੀਬਲ ਨਹੀਂ ਹੈਗਾ। ਸਾਡੀ ਟੀਮਸ ਨੇ ਬੜਾ ਚੰਗਾ ਕੰਮ ਕਰਦੇ ਹੋਏ, ਸਾਡੇ ਸਾਰੀ ਟੀਮਾਂ ਇਨਫੈਕਟ ਸਾਰੇ ਅਸੀਂ ਲੱਗੇ ਹੋਏ ਹੈਗੇ, ਤੇ ਸਾਰਿਆਂ ਨੇ ਜਿਹੜਾ 24 ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਟਰੇਸ ਕਰਨ 'ਚ ਲੱਗੇ ਹੈਗੇ। ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ, ਬਟ ਅਸੀਂ ਇਹਨੂੰ ਟਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਿਸਪੌਂਸਿਬਲ ਹੈਗਾ।
ਸਰ, ਕਿੰਨੇ ਕਿੰਨੇ ਲੋਕ ਸੀਗੇ ਸਰ ਇਹ?
ਕਿੱਥੇ?
ਅੱਜ ਸਰ ਬਾਈਕ ਤੇ ਜਿਵੇਂ ਇੱਕ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਹੈ, ਦੋ ਲੋਕ ਸੀਗੇ।
ਨਹੀਂ, ਆਹ ਦੋ ਲੋਕ ਮੈਂ ਫੁਟੇਜ ਤੁਹਾਨੂੰ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਉਹ ਇੱਥੇ ਹੀ ਜਿਹੜਾ ਪੈਟਰੋਲ ਪੰਪ ਹੈਗਾ ਪਿੱਛੇ, ਇਸ ਪੈਟਰੋਲ ਪੰਪ ਤੇ ਇੱਕ ਮੁੰਡਾ ਹੈਗਾ ਜਿਹੜਾ ਇੱਥੇ ਇਹਦਾ ਆਇਰਨ ਸ਼ਾਪ ਤੇ ਕੰਮ ਕਰਦਾ, ਉਹਨੂੰ ਲੈ ਕੇ ਉਹਦਾ ਮੋਟਰਸਾਈਕਲ ਲੈ ਕੇ ਆ ਪੈਟਰੋਲ ਪੰਪ ਤੇ 200 ਰੁਪਏ ਦਾ ਪੈਟਰੋਲ ਪਵਾ ਕੇ ਫਿਰ ਉਹ ਮੈਂ ਤੁਹਾਨੂੰ ਦੱਸਿਆ ਜਿਹੜਾ ਚੌਰਸਤੇ ਤੇ ਉੱਥੇ ਉਹਨੇ ਮੁੰਡੇ ਨੇ ਡ੍ਰੌਪ ਕੀਤਾ। ਹਾਲਾਂਕਿ ਉਹ ਇਸ ਦੇ ਕੰਮ ਤੋਂ ਅਣਜਾਣ ਸੀਗਾ ਤੇ ਉਹਨੂੰ ਜਸਟ ਇਹਨੇ ਕਿਹਾ ਕਿ ਮੈਨੂੰ ਤੂੰ ਡ੍ਰੌਪ ਕਰਕੇ ਆ, ਤੇ ਉਹ ਡ੍ਰੌਪ ਕੀਤਾ ਉਹਨੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਔਨ ਫੁੱਟ ਹੀ ਸੀਗਾ ਜਿਹੜਾ ਡਿਫਰੈਂਟ ਡਿਫਰੈਂਟ ਉਹ ਖੇਤਾਂ ਵੱਲੋਂ ਹੋ ਕੇ ਤੇ ਪਿਆਲਿਆਂ ਚੋਂ ਹੋ ਕੇ ਤੇ ਮੂਵ ਕਰ ਰਿਹਾ ਸੀਗਾ। ਫਿਰ ਇਹਨੂੰ ਕਿਸੇ ਇੱਕ ਬੰਦੇ ਨੇ ਲੋਕੇਟ ਕੀਤਾ ਜਿੱਥੇ ਇਹਨੇ ਜਰਦਾ ਤੇ ਪਾਨ ਬੀੜੀ ਜਿਹੜੀ ਹੈਗੀ ਉਹ ਡਿਮਾਂਡ ਕੀਤੀ ਕਿਸੇ ਬੰਦੇ ਤੋਂ। ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਸਾਡੀ ਟੀਮਸ ਆਲਰੇਡੀ ਲੋਕੇਟ ਕਰ ਰਹੀਆਂ ਸੀਗੀਆਂ ਇਹਨੂੰ, ਤੇ ਆ ਜਿਹੜਾ ਹਾਦਸਾ ਵਾਪਰਿਆ, ਜਿਹੜਾ ਐਕਸਚੇਂਜ ਆਫ ਫਾਇਰ ਹੋਇਆ ਤੇ ਐਕਸਚੇਂਜ ਆਫ ਫਾਇਰ 'ਚ ਜਿਹੜਾ ਹੈਗਾ ਇਹਨੇ
ਸਰ, ਵੈਪਨ ਕਿੰਨੇ ਕੇ ਸਰ ਜਿਹੜੇ ਸੀਗੇ ਇਹਦੇ ਤੋਂ ਕਿੰਨੇ ਵੈਪਨ?
ਜਿਹੜਾ ਵੈਪਨ ਹੈਗਾ ਇਹਦਾ ਔਨ the spot ਹੀ ਹੈਗਾ, ਉੱਥੇ ਕ੍ਰਾਈਮ ਸੀਨ ਤੇ ਹੀ ਹੈਗਾ, ਕ੍ਰਾਈਮ ਸੀਨ ਪ੍ਰੀਜ਼ਰਵਡ ਹੈਗਾ। ਸਾਡੀ FSL team ਆਏਗੀ, ਸਾਰਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗਾ, ਉਸ ਦੇ ਮੁਤਾਬਿਕ ਜਿਹੜਾ ਸਟੈਂਡਰਡ ਪ੍ਰੋਟੋਕੋਲਸ ਜਿਹੜੇ ਹੈਗੇ ਸਾਡੇ, ਉਹਦੇ ਮੁਤਾਬਿਕ ਇਨਵੈਸਟੀਗੇਸ਼ਨ ਕੈਰੀ ਆਊਟ ਕੀਤਾ ਜਾਏਗਾ।